ਆ ਚੱਲ ਹੀ ਨਹੀਂ।
ਇੰਨਾ ਸਾਹ ਹੀ ਨਹੀਂ ਹੈਗਾ ਕਹਿੰਦੇ।
ਉਹ ਯਾਰ, ਇਹਨੂੰ ਸੈੱਟ ਕਰ ਲੋ। ਸੈੱਟ ਆ, ਫਿਰ ਪ੍ਰੋਬਲਮ ਕੀ ਹੈ?
ਜੇ ਮੈਂ ਕਹਿਤਾ ਮੈਂ ਪੀਤੀ ਆ ਭਾਜੀ।
ਤੁਹਾਡੇ ਕੋਲ ਇਸ ਟਾਈਮ ਕੋਈ ਪਰਮਿਟ, ਕੋਈ ਲਾਇਸੈਂਸ ਵਗੈਰਾ ਤੁਹਾਡੇ ਕੋਲ ਹੈ?
ਉਹਨਾਂ ਕੋਲ ਹੀ ਹੈ। ਸਾਡੇ ਕੋਲ, ਉਹਨਾਂ ਕੋਲ ਸਭ ਜਮਾ ਹੋਈ ਆਪਣੀ ਫੋਨ ਤੇ ਗੱਲ ਕਰਾ।
ਤੁਹਾਡੇ ਕੋਲ ਕੁਝ ਟਾਈਮ ਇਸ ਟਾਈਮ ਹੈ? ਮੈਨੂੰ ਕਿਸ ਤਰ੍ਹਾਂ ਦੀ ਕਾਪੀ ਨਹੀਂ, ਮੈਨੂੰ ਪਰਮਿਟ।
ਬੇਟਾ, ਫੋਨ ਤੇ ਗੱਲ ਕਰ ਰਹੇ ਠੇਕੇ ਵਾਲੇ ਨੇ ਯਾਰ।
ਜੇ ਹੈਗਾ ਤਾਂ ਮੈਨੂੰ ਦਿਖਾ ਦਿਓ।
ਉਹਨਾਂ ਕੋਲ ਹੀ ਹੈ।
ਜੇ ਨਹੀਂ ਹੈਗਾ, ਫਿਰ ਮੈਂ ਪਰਚਾ ਦਊਂਗਾ।
ਅੱਜ ਸ਼ਾਮ ਦੋਰਾਹਾ ਪੁਲਿਸ ਨੇ ਬੇਅੰਤ ਸਿੰਘ ਚੌਂਕ 'ਚ ਕਾਰਾਂ ਖੜੀਆਂ ਕਰ ਸ਼ਰਾਬ ਪੀਣ ਵਾਲਿਆਂ ਨੂੰ ਪਾਈਆਂ ਭਾਜੜਾਂ। ਮੌਕੇ ਤੇ ਅਲਕੋਹਲ ਮੀਟਰ ਲਗਾ ਲੋਕਾਂ ਦੀ ਜਾਂਚ ਕੀਤੀ ਗਈ। ਉੱਥੇ ਹੀ ਕਾਰਾਂ 'ਚ ਸਮਾਨ ਪਰੋਸ ਰਹੇ ਦੁਕਾਨਦਾਰਾਂ ਨੂੰ ਵੀ ਚੇਤਾਵਨੀ ਦਿੱਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਚਓ ਦੋਰਾਹਾ ਰਾਓ ਵਰਿੰਦਰ ਸਿੰਘ ਨੇ ਦੱਸਿਆ ਕਿ ਬੇਅੰਤ ਸਿੰਘ ਚੌਂਕ ਦੇ ਵਿੱਚ ਸੜਕ ਤੇ ਕਾਰਾਂ ਖੜੀਆਂ ਕਰ ਸ਼ਰਾਬ ਪੀਣ ਦੀ ਸ਼ਿਕਾਇਤ ਮਿਲ ਰਹੀ ਸੀ, ਜਿਸ ਤੇ ਜਾਂਚ ਤੋਂ ਬਾਅਦ ਇੱਕ ਕਾਰ ਨੂੰ ਬੰਦ ਕੀਤਾ ਗਿਆ ਅਤੇ ਮੌਕੇ ਤੇ ਬਣੀਆਂ ਦੁਕਾਨਾਂ ਦੀ ਵੀ ਜਾਂਚ ਕੀਤੀ ਗਈ। ਉਹਨਾਂ ਨੇ ਚੇਤਾਵਨੀ ਦਿੰਦੇ ਹੋਏ ਦੁਕਾਨਦਾਰਾਂ ਨੂੰ ਕਿਹਾ ਕਿ ਜੇਕਰ ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਤਾਂ ਉਹ ਸ਼ਰਾਬ ਨਹੀਂ ਪਿਲਾ ਸਕਦੇ। ਉੱਥੇ ਹੀ ਪੁਲਿਸ ਦੀ ਇਸ ਕਾਰਗੁਜ਼ਾਰੀ ਤੇ ਲੋਕਾਂ ਵੱਲੋਂ ਤਾਰੀਫ ਕੀਤੀ ਜਾ ਰਹੀ ਹੈ, ਕਿਉਂਕਿ ਸ਼ਾਮ ਦੇ ਸਮੇਂ ਸੜਕ ਤੋਂ ਲੰਘਣਾ ਬਹੁਤ ਹੀ ਔਖਾ ਹੋ ਜਾਂਦਾ ਹੈ। ਐਸਐਚਓ ਸਾਹਿਬ, ਬੇਅੰਤ ਸਿੰਘ ਚੌਂਕ ਦੇ ਵਿੱਚ ਜਿੱਥੇ ਸ਼ਰੇਆਮ ਸ਼ਰਾਬ ਪਰੋਸੀ ਜਾ ਰਹੀ ਸੀ ਕਾਰਾਂ ਦੇ ਵਿੱਚ, ਉੱਥੇ ਤੁਸੀਂ ਕਾਰਵਾਈ ਕੀਤੀ ਹੈ, ਕੀ ਮਾਮਲਾ ਸੀ ਪੂਰਾ?
ਇਹ ਅੱਜ ਨਾ ਅਸੀਂ ਸਪੈਸ਼ਲ ਨਾਕਾਬੰਦੀ ਲਾਈ ਸੀਗੀ। ਨਾਕਾਬੰਦੀ ਦੌਰਾਨ ਮੇਰੀ ਨੋਟਿਸ ਦੇ ਵਿੱਚ ਆਇਆ ਵੀ ਇੱਥੇ ਅਹ, ਜਿਹੜੇ ਹੈਗੇ ਕਾਰਾਂ ਦੇ ਵਿੱਚ ਬੰਦੇ ਪੈਗ ਲਗਾ ਰਹੇ ਨੇ। ਜਦੋਂ ਮੈਂ ਆਇਆ ਤਾਂ ਇੱਕ ਕਾਰ ਮੈਂ ਬਾਉਂਡ ਕੀਤੀ ਆ, ਬਾਕੀ ਅਹ, ਸਾਰੇ ਦੇਖਦੀ ਸਾਰੇ ਭੱਜ ਗਏ ਨੇ।
ਜਿਵੇਂ ਕਿ ਬਿਨਾਂ ਹਾਤਿਆਂ ਤੋਂ ਵੀ ਕਈ ਥਾਂ ਤੇ ਦਾਰੂ ਦੁਕਾਨਾਂ
ਜਿੱਥੇ ਤੇ ਦੁਕਾਨਾਂ ਤੇ ਕੋਈ ਕਰਦਾ ਸੀਗਾ, ਉਹ ਮੈਂ ਸਾਰੇ ਚੈੱਕ ਕਰ ਰਿਹਾ। ਜੇ ਕੋਈ ਹੋਇਆ ਤੇ ਉਹੋ ਜਿਹੀ ਕਾਰਵਾਈ ਕੀਤੀ ਜਾਵੇ।
ਹੁਣ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂ ਜੀ, ਇੱਕ ਕਾਰ ਬਾਉਂਡ ਕੀਤੀ ਹੈ। ਬਾਕੀ ਜਿਵੇਂ ਵੀ ਸਾਨੂੰ ਕੋਈ ਅਨਲੀਗਲ ਮਿਲੂਗਾ, ਉਸ ਤੇ ਤੇ ਅਸੀਂ ਉਹੋ ਜਿਹੀ ਕਾਰਵਾਈ ਕਰ ਦਾਂਗੇ।